ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਤੇ ਸਭ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਮਾਰਨਿੰਗ ਦਾ ਟਾਈਮ ਹੈ ਜੀ ਤੇ ਦਿਨ ਹੈਗਾ ਜੀ ਸੰਡੇ ਦਾ। ਤੇ ਅੱਜ ਥੋੜਾ ਜਿਹਾ ਲੇਟ ਉੱਠੇ, ਨਹੀਂ ਤਾਂ ਮੈਂ ਤਾਂ ਸਵੇਰੇ ਜਲਦੀ ਉੱਠ ਜਾਂਦੀ ਹਾਂ। ਸਿਰਫ ਲੇਟ ਉੱਠੀ ਮੈਂ 7:15 ਵਜੇ, ਨਹੀਂ ਤਾਂ ਮੈਂ ਜਲਦੀ ਉੱਠ ਜਾਂਦੀ ਹਾਂ। ਬਾਕੀ ਸਾਰੀ ਸਾਡੀ ਪਾਰਟੀ ਸੁੱਤੀ ਸੁੱਤੀ ਪਈ ਹੈ, ਉਹ ਕਰਦੇ ਪਏ ਨੇ ਸੰਡੇ ਇੰਜੋਏ। ਤੇ ਮਿਸਤਰੀ ਸਾਡੇ ਆ ਗਏ ਨੇ ਤੇ ਮਿਸਤਰੀ ਉੱਪਰ ਲੱਗੇ ਹੋਏ ਨੇ ਕੋਠੇ ਦੇ ਉੱਪਰ, ਆਪਣੇ ਇੱਧਰਲੇ ਘਰ ਦੇ ਜਿਹੜੀ ਟਰੈਕਟਰ ਨਵੀਂ ਜਿਹੜੀ ਆਪਾਂ ਉੱਧਰ ਕੰਧ ਕੀਤੀ ਸੀ ਨਾ, ਉਧਰੋਂ ਮਤਲਬ ਉੱਚਾ ਹੋਇਆ ਸੀ, ਉਹ ਪਲਸਤਰ ਕਰ ਰਹੇ ਨੇ। ਮਿਸਤਰੀ ਆ ਗਏ ਤੇ ਮਿਸਤਰੀਆਂ ਕਰਕੇ ਫਿਰ ਮੈਨੂੰ ਸਵੇਰੇ ਸਵੇਰੇ ਉੱਠਣਾ ਪੈਂਦਾ। ਤੇ ਹੁਣ ਸਾਡੇ ਟਾਈਲਾਂ ਵਾਲੇ ਵੀ ਕਹਿ ਰਹੇ ਨੇ ਕਿ ਆ ਕੇ ਜਾਣਾ, ਦੇਖ ਕੇ ਜਾਣਾ, ਜੋ ਵੀ ਲੈਵਲ ਕਰਕੇ ਜਾਣਾ, ਉਹ ਆਉਣ ਲੱਗੇ ਨੇ ਤੇ ਆਪਾਂ ਪਹੁੰਚਣ ਲੱਗੇ ਉੱਧਰਲੇ ਘਰ। ਚਲੋ ਜੀ, ਵਲੌਗ ਆਪਾਂ ਸ਼ੁਰੂ ਕਰਤਾ, ਤੁਸੀਂ ਬਣੇ ਰਹੋ ਵਲੌਗ 'ਚ। ਤੇ ਦਮਨ ਦੇ ਚੈਨਲ ਨੂੰ ਫੁੱਲ ਸਪੋਰਟ ਕਰਿਓ, ਦਮਨ ਵਲੌਗ। ਦਮਨ ਆਪਣੇ ਤੁਹਾਨੂੰ ਵਲੌਗ ਦਿਆ ਕਰੇਗੀ ਡੇਲੀ। ਜਿਵੇਂ ਤੁਸੀਂ ਦਮਨ ਦੀ ਵੀਡੀਓ ਦੇਖੀ ਹੈ ਹਨਾ, ਫੁੱਲ ਸਪੋਰਟ ਚਾਹੀਦੀ, ਫੁੱਲ ਸਪੋਰਟ। ਤੁਸੀਂ ਇੱਕ ਦਿਨ ਦੇ ਵਿੱਚ, ਜਿਵੇਂ ਕੱਲ੍ਹ ਵਾਲੀ ਵੀਡੀਓ ਦਮਨ ਨੇ ਦੱਸਿਆ ਸੀ ਕਿ 1K ਆਪਣੇ ਜਿਹੜੇ ਸਬਸਕ੍ਰਾਈਬਰ ਉਹ ਕਰਨੇ ਨੇ। ਬਾਕੀ ਦੇਖਦੇ ਹਾਂ, ਭੈਣ ਭਰਾਵਾਂ ਦਾ ਬਹੁਤ ਪਿਆਰ ਹੈ, ਸ਼ਾਇਦ ਮੈਨੂੰ ਲੱਗਦਾ 1000 ਤੋਂ ਉੱਪਰ ਵੀ ਹੋ ਜਾਣ। ਤੇ ਵੀਡੀਓ ਨੂੰ ਜਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਦਮਨ ਨੂੰ ਕਿ ਦਮਨ ਦੀਆਂ ਵੀਡੀਓ ਕਿਵੇਂ ਨੇ। ਤੁਹਾਨੂੰ ਦੇਖਣ ਦੀ ਤੁਸੀਂ ਅੰਦਰੋਂ ਨਹੀਂ ਆ ਰਹੇ। ਆਹ ਦੇਖੋ ਜੀ, ਜਿਹੜੀਆਂ ਸਾਡੀਆਂ ਆਈਆਂ ਹੋਈਆਂ ਨੇ ਜਰਮਨੀ ਤੋਂ ਚਾਕਲੇਟਾਂ, ਚਾਹੇ ਆਪਾਂ ਚਾਹ ਪੀਤੀ ਹੋਵੇ ਪਰ ਉਹ ਆਪਾਂ ਚਾਹ ਦੇ ਉੱਤੇ ਹੀ ਖਾ ਲੈਣੀ, ਕੋਈ ਚੱਕਰ ਨਹੀਂ।
ਕਿੰਡਰ ਜੋਏ ਦਾ ਨਾ ਇਸ ਤਰ੍ਹਾਂ ਦਾ ਬਣਾਇਆ ਸ਼ੇਪ, ਉਹ ਚਿੱਟਾ ਜਿਹਾ ਤੇ ਉਹ ਹੁੰਦਾ ਨਾ, ਉੱਥੋਂ ਇਹੋ ਜਿਹੀ ਆਈ ਹੈ।
ਇੱਧਰ ਦੇ ਲੋ, ਚਾਹ ਪੀ ਕੇ ਆਏ ਆਪਾਂ, ਹਜੇ ਚਾਹ ਪੀ ਗਲਾਸ ਰੱਖ ਕੇ ਨਾਲ ਚਾਕਲੇਟ ਖਾਧੀ ਜਾ ਰਹੀ ਹੈ ਹਨਾ। ਤੇ ਇੱਧਰ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਨਾਲੇ ਉਹ ਦਮਨ ਦਾ ਜਿਹੜਾ ਚੈਨਲ ਬਣਾਇਆ ਉਹਦੇ ਬਾਰੇ ਵੀ ਕੁਝ ਦੱਸਣਾ ਚਾਹੋ?
ਹਾਂ, ਬੇਟੀ ਨੇ ਵੀ ਨਵਾਂ ਬਲੌਗ, ਨਵਾਂ ਚੈਨਲ ਬਣਾਇਆ।
ਬਲੌਗ। ਹਾਂ,
ਚੈਨਲ ਦਾ ਨਾਮ ਹੈ ਦਮਨ ਬਲੌਗ, ਤੇ ਤੁਸੀਂ ਉਹਨੂੰ ਵੀ ਪਿਆਰ ਦਿਓ।
ਤੇ ਬਾਕੀ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਡੀਆਂ ਉਮੀਦਾਂ ਤੇ ਖਰੇ ਉਤਰੋਗੇ ਤੇ ਸਾਨੂੰ ਫੁੱਲ ਸਪੋਰਟ ਕਰੋਗੇ। ਠੀਕ ਹੈ ਜੀ, ਤੇ ਫੁੱਲ ਸਪੋਰਟ ਕਰਿਓ। ਤੇ ਚਲੋ ਚੱਲਦੇ ਹਾਂ, ਸਾਡੇ ਮਿਸਤਰੀ ਪਹੁੰਚ ਚੁੱਕੇ ਨੇ। ਮਿਸਤਰੀ ਤਾਂ ਅੱਜ ਉੱਤੇ ਲੱਗੇ ਨੇ ਨਾ। ਤੇ ਅੱਜ ਬੁਟੀਕ ਵੀ ਅਜੇ ਤੱਕ ਓਪਨ ਨਹੀਂ ਕੀਤਾ, ਸਾਰੇ ਸੁੱਤੇ ਪਏ ਨੇ। ਤੇ ਕੱਲ ਜਿਹੜਾ ਸਾਡਾ ਇਹ ਕੰਮ ਹੈ, ਇਧਰੋਂ ਬੁਟੀਕ ਵਾਲੀ ਸਾਈਡ ਤੋਂ ਇਧਰੋਂ ਜਿਹੜੀ ਆਪਣੀ ਕੰਧ ਆ ਹੋ ਚੁੱਕੀ, ਤੁਸੀਂ ਦੇਖ ਸਕਦੇ ਹੋ ਕਿ ਕੁਛ ਐਵੇਂ ਹੋਣਾ ਸੀ ਪਹਿਲਾਂ ਤਾਂ ਕੁਛ ਕੰਪਲੀਟ ਨਹੀਂ ਹੋਇਆ, ਤੁਹਾਨੂੰ ਪਤਾ ਵੀ ਨਹੀਂ ਲੱਗਾ।
ਇੱਧਰ ਆਪਾਂ ਨੂੰ
ਬਾਹੂ ਬਿੱਲਾ ਵੀ ਲਾਤਾ। ਤੇ ਇਧਰੋਂ ਆ ਇੰਨਾ ਉੱਚਾ ਜਾਏਗਾ, ਇੱਥੋਂ ਤੱਕ ਅਜੇ ਭਰਤ ਪੈਣੀ ਹੋਰ। ਤੇ ਇਧਰੋਂ ਵੀ ਸਾਰਾ ਕੰਪਲੀਟ ਹੋ ਚੁੱਕਿਆ, ਉਧਰੋਂ ਵੀ ਆ। ਮੈਂ ਦੱਸਦਾ ਯਾਰ, ਜਿਹੜੇ ਭੈਣ ਭਰਾਵਾਂ ਨੂੰ ਮੈਂ ਕਿਹਾ ਸੀ ਕਿ ਇੱਟਾਂ ਥੋੜ ਗਈਆਂ ਨੇ ਸਾਡੀਆਂ, 17 ਕੁ ਇੱਟਾਂ ਚਾਹੀਦੀਆਂ ਨੇ, ਪਰ ਕਿਸੇ ਦਾ ਕੋਈ ਕਮੈਂਟ ਨਹੀਂ ਆਇਆ, ਕਿਉਂਕਿ ਹੋਣੀਆਂ ਨਹੀਂ ਵਿੱਚ, ਕਿ ਵਿਚਾਰਿਆਂ ਕੋਲ ਹੋਣੀਆਂ ਨਹੀਂ।
ਕਿੱਥੋਂ ਮਿਲਣਗੀਆਂ ਇਹ?
ਹੁਣ ਇਹਦਾ ਹੱਲ ਅਸੀਂ ਇਹ ਕੀਤਾ, ਲਾਲ ਇੱਟ ਲਾ ਕੇ ਪਲਸਤਰ ਕਰਤਾ ਤੇ ਬਰਾਬਰ ਹੋ ਗਈ।
ਨੇੜੇ ਤੇੜੇ ਚਾਹੀਦਾ ਸੀ।
ਤੇ ਬਾਕੀ ਅੰਦਰ ਦੇਖਦੇ ਹਾਂ ਆਪਣੇ ਜਿਹੜਾ ਅੰਦਰ ਦਾ ਕੰਮ ਹੈ।
ਬਾਕੀ ਅੰਦਰ ਦਾ ਕੰਮ ਜਿਹੜਾ ਡਾਊਨ ਸੀਲਿੰਗ ਵਾਲਾ ਕੱਲ੍ਹ ਦਿਖਾਇਆ ਨਹੀਂ। ਡਰਾਇੰਗ ਰੂਮ ਆਪਣਾ ਕੰਪਲੀਟ ਹੈ ਜੀ। ਉਹ ਕਹਿੰਦੇ ਹਜੇ ਆਪਾਂ ਨੇ ਇਹਨੂੰ ਨਹੀਂ, ਹਜੇ ਕਹਿੰਦੇ ਹਜੇ ਫਿਨਿਸ਼ਿੰਗ ਰਹਿੰਦੀ ਹੈ, ਕਹਿੰਦੇ ਕਰਨੀ।
ਡਾਊਨ ਸੀਲਿੰਗ ਇੱਧਰ ਤਾਂ ਹੋ ਗਈ ਹੈ। ਅੱਛਾ, ਆ ਇਹਨੂੰ ਕਰਨਗੇ ਉਹ ਸਾਰਾ ਸੈਟਿੰਗ ਜੀ।
ਤੇ ਇੱਧਰ ਵੀ ਆਪਣੀ ਲੌਬੀ 'ਚ ਜਿਹੜਾ ਹਜੇ ਕੰਪਲੀਟ ਨਹੀਂ ਹੋਇਆ, ਜਸਟ ਬੋਰਡ ਲੱਗੇ ਨੇ।
ਤੇ
ਤੇ ਸੈਂਟਰ 'ਚ ਆਪਾਂ ਨੇ ਝੂਮਰ ਦਾ ਪੁਆਇੰਟ ਛਿਡਾਤਾ।
ਆ ਸੰਗਲੀ ਲੱਗੀ ਹੋਈ ਹੈ।
ਤੇ ਬਾਕੀ ਪੱਖੇ ਨੇ ਦੋ, ਤੇ ਕਿਚਨ ਦਾ ਹਜੇ ਕੰਮ ਚੱਲ ਰਿਹਾ ਹਜੇ।
ਇਧਰੋਂ ਉਹਨਾਂ ਨੇ ਆ ਵਿੱਚੋਂ ਪੱਤੀਆਂ ਜੀ ਵੱਢਤੀਆਂ।
ਇੱਥੇ ਕੁਝ ਹੋਣਾ ਵਾ ਹਿਸਾਬ ਕਿਤਾਬ ਉਹਨਾਂ ਦਾ, ਕੁਝ ਕਰਨਾ ਪੈਣਾ। ਇੱਥੇ ਡਾਊਨ ਜਾਣਾ ਸੱਚ, ਕਿਚਨ ਦਾ ਆਪਾਂ ਅਲੱਗ ਕਰਾਇਆ ਸੀ ਨਾ, ਇਹ ਇਦੋਂ ਵੀ ਡਾਊਨ ਜਾਏਗਾ ਥੋੜਾ ਜਿਹਾ।
ਹਾਂ, ਅੱਛਾ,
ਹੋਰ ਡਾਊਨ ਜਾਣਾ। ਬਾਕੀ ਅੰਦਰਾਂ ਦਾ ਤੁਸੀਂ ਦੇਖਿਆ ਹਜੇ ਕੁਝ ਨਹੀਂ ਹੋਇਆ, ਹੌਲੀ ਹੌਲੀ।
ਅੰਦਰਾਂ ਦਾ ਕੁਝ ਨਹੀਂ ਹੋਇਆ, ਪਰ ਬਾਥਰੂਮ ਦੇ ਵਿੱਚ ਜਿਹੜੀ ਹੈ ਡਾਊਨ ਸੀਲਿੰਗ ਉਹ ਕਰਤੀ, ਉਹ ਪਰ ਪਲੇਨ ਹੈ ਉਹ।
ਉਹ ਆਪਾਂ ਸਿੰਪਲ ਹੀ ਕਰਵਾਇਆ।
ਉਹ 'ਚ ਇੱਧਰ ਹੀ ਹੈ, ਇੱਧਰ ਹੈ ਕਿ ਉੱਧਰ ਹੈ?
ਇੱਧਰ ਨਹੀਂ ਕੀਤੀ, ਨਾ ਨਾ, ਇੱਧਰ ਨਹੀਂ ਕੀਤੀ,
ਇੱਧਰ ਨਹੀਂ ਕੀਤੀ ਤੇ ਉਹ ਭੁੱਲ ਜਾਂਦਾ ਮੈਂ ਬਾਰ ਬਾਰ, ਇੱਧਰ ਕੀਤੀ ਉੱਧਰ ਕੀਤੀ ਹੈ।
ਇੱਧਰ ਵਾਲੇ ਸੀ।
ਤੇ ਪਹਿਲਾਂ ਮੈਂ ਦੇਖ ਕੇ ਗਿਆ ਸੀਗਾ।
ਤੇ ਬਾਕੀ ਹਜੇ ਅਸੀਂ ਡਿਸਾਈਡ ਨਹੀਂ ਕੀਤਾ ਤੇ ਡਬਲ ਮਾਈਂਡਡ ਆ ਕਿ ਦਮਨ ਕਹਿ ਰਹੀ ਹੈ ਕਿ ਮੈਂ ਆਹ ਬੈੱਡਰੂਮ ਲੈਣਾ, ਕਦੇ ਕਹਿੰਦੀ ਮੈਂ ਉਹ ਲੈਣਾ। ਦਮਨ ਨੂੰ ਹਜੇ ਕੁਝ ਨਹੀਂ ਪਤਾ ਲੱਗ ਰਿਹਾ ਮੈਂ ਕਿਹੜਾ ਲਵਾਂ। ਤੇ ਬਾਕੀ ਜਿਹੜਾ ਵੀ ਜੋ ਵੀ ਬਣੇਗਾ ਤੁਹਾਨੂੰ ਲੋਕਾਂ ਨੂੰ ਪਤਾ ਲੱਗ ਜਾਣਾ। ਹਾਏ ਗਰਮੀ ਬਹੁਤ ਆ ਯਾਰ ਸਵੇਰੇ ਸਵੇਰੇ।
ਤੇ ਆਹ ਸੀ ਸਿੰਪਲ ਡਾਊਨ ਸੀਲਿੰਗ ਉਰੇ ਕੀਤੀ ਹੈ, ਉਰੇ ਇੰਨਾ ਜ਼ਿਆਦਾ ਲੋਡ ਨਹੀਂ ਹੈਗੀ।
6 ਲਾਈਟਾਂ ਆਉਣਗੀਆਂ, ਇੱਕ ਉੱਥੇ, ਇੱਕ ਇੱਥੇ, 2 2 4 5 6, 4 4 ਤੇ ਲਾਂਗੇ, ਚਾਰ ਪੁਆਇੰਟ ਲਾ ਦਾਂਗੇ।
ਹਾਂ ਹਾਂ,
ਲਓ ਜੀ, ਮਿਸਤਰੀ ਬਣ ਗਏ, ਸਾਡੇ ਟਾਈਲਾਂ ਵਾਲੇ ਵੀ ਆਉਣ ਵਾਲੇ ਨੇ। ਫਤਿਹ, ਇਹ ਕੀ ਹੋ ਰਿਹਾ?
ਸਾਈਡ ਨੂੰ।
ਜੇ ਲੱਤ ਤੇ ਸੱਟ ਲੱਗ ਜਾਏ ਫੇਰ? ਹੈਂ? ਵਾਹ ਤੇਰੇ, ਵਾਹ ਤੇਰੇ,
ਬੱਲੇ ਤੇਰੇ,
ਬੱਲੇ ਓ ਤੇਰੇ, ਬੱਲੇ ਓ ਤੇਰੇ। ਡਿਊਟੀ ਲੱਗੀ, ਬੜੀ ਹੈਵੀ ਡਿਊਟੀ ਲੱਗੀ ਹੈ, ਬਹੁਤ ਹੈਵੀ ਡਿਊਟੀ ਲੱਗੀ ਹੈ ਪਰਨੀਤ ਕੀ। ਪਰਨੀਤ ਬੁਟੀਕ ਸਾਫ਼ ਕਰ ਰਿਹਾ। 12 ਤਾਂ ਵੱਜ ਹੀ ਗਏ ਨੇ, 2 ਨਹੀਂ ਵੱਜੇ ਤੇ 2 ਵੱਜ ਜਾਣੇ, 2 ਘੰਟੇ 2 ਵੱਜ ਜਾਣੇ ਨੇ।
11 ਵਜੇ ਨੇ, 11 ਵਜੇ ਨੇ।
ਚਲੋ ਗਾਈਜ਼, ਉਧਰ ਸਾਡੇ ਟੈਲਾਂ ਵਾਲੇ ਮਿਸਤਰੀ ਆ ਚੁੱਕੇ ਨੇ, ਤੁਹਾਨੂੰ ਦਿਖਾਉਂਦੇ ਹਾਂ ਅੰਦਰ ਕੀ ਕੰਮ ਚੱਲ ਰਿਹਾ। ਉੱਤੋਂ ਸਾਡੇ ਡਾਊਨ ਸੀਲਿੰਗ ਵਾਲੇ ਛੁੱਟੀ ਮਾਰ ਗਏ ਨੇ, ਬਸ ਐਂ ਹੀ ਚੱਲੀ ਜਾ ਰਿਹਾ। ਹਾਂਜੀ ਭਈਆ, ਬੁਲਾ ਰਹੇ ਥੇ?
हाँ हाँ।
वो आ रहे हैं, खाना खा रहे हैं।
अच्छा।
उन्होंने ब्रेकफास्ट नहीं किया था तो अब कर रहे हैं।
ठीक।
तो 41 ਨੰਬਰ ਬੋਲ ਰਹੇ।
ਲੋ ਜੀ, ਇੱਧਰ ਕੰਮ ਸ਼ੁਰੂ ਹੋ ਗਿਆ ਟਾਈਲਾਂ ਦਾ। ਟਾਈਲਾਂ ਟੂਲਾਂ ਇੱਧਰ ਲਿਆਂਦੀਆਂ ਨੇ ਕਿਉਂਕਿ ਇੱਧਰਲਾ ਜਿਹੜਾ ਵਾਸ਼ਰੂਮ ਹੈ ਕੰਪਲੀਟ ਹੋ ਚੁੱਕਿਆ। ਡਾਊਨ ਸੀਲਿੰਗ ਦਾ ਕੰਮ ਹਜੇ ਪਲੰਬਰ ਦਾ ਥੋੜ੍ਹਾ ਜਿਹਾ ਰਹਿੰਦਾ। ਉਹ ਕਹਿੰਦੇ ਓਨਾ ਚਿਰ ਅਸੀਂ ਇੱਧਰ ਉੱਪਰ ਲਗਾ ਲੈਂਦੇ ਹਾਂ ਤੇ ਫਿਰ ਨੀਚੇ ਕਰ ਲਾਂਗੇ। ਤੁਸੀਂ ਸਾਈਕਲ
ਸਾਈਕਲ ਚਲਾ ਲਾਂਗਾ।
ਟਾਈਲਾਂ ਬਣਨੇ ਸ਼ੁਰੂ ਹੋ ਗਏ ਨੇ। ਬਸ ਹੁਣ ਦੇਖਦੇ ਹਾਂ ਹੌਲੀ ਹੌਲੀ ਜਿਵੇਂ ਜਿਵੇਂ ਬਣੇਗਾ ਤੁਹਾਨੂੰ ਵਲੌਗ 'ਚ ਦੱਸੀ ਜਾਵਾਂਗੇ। ਤੇ ਹੁਣ ਆਪਾਂ, ਹੈਂ? ਕੈਂਪਰ? ਹਾਂ, ਛੋਟਾ ਲੈ ਆਉਣੀ ਆ ਮੈਂ। ਲਓ, ਪਾਣੀ ਦੇ ਲਈਏ ਆਪਾਂ ਇਹਨਾਂ ਨੂੰ ਪਹਿਲਾਂ। ਤੇ ਇਹਨਾਂ ਨੇ ਰਾਤ ਵੀ ਇੱਥੇ ਹੀ ਰਹਿਣਾ, ਜਿੰਨੇ ਦਿਨ ਕੰਮ ਕੰਪਲੀਟ ਨਹੀਂ ਹੁੰਦਾ ਇੱਥੇ ਹੀ ਰਹਿਣਗੇ, ਇੱਥੇ ਹੀ ਸੌਣਗੇ ਤੇ ਇੱਥੇ ਹੀ ਕੰਮ ਕਰਨਗੇ। ਤੇ ਇੱਧਰ ਬੁਟੀਕ ਪਰਨੀਤ ਧੋ ਧਾ ਕੇ ਤੁਰ ਗਿਆ, ਹੁਣ ਅੰਦਰੋਂ ਧੋ ਰਿਹਾ। ਬਾਕੀ ਸਾਡੇ ਅਜੇ ਸਾਰੇ ਅੱਧੇ ਸੁੱਤੇ ਪਏ ਨੇ, ਅੱਧੇ ਉੱਠੇ ਪਏ ਨੇ, ਐਂ ਹੀ ਚੱਲ ਰਿਹਾ। ਪਰਨੀਤ, ਛੋਟਾ ਕੈਂਪਰ ਕਿੱਥੇ? ਚਲੋ ਜੀ, ਟਾਈਮ ਹੋ ਗਿਆ ਦੁਪਹਿਰ ਦਾ। ਤੁਸੀਂ ਦੇਖਿਆ ਕਿ ਉੱਧਰ ਸਾਡੇ ਜਿਹੜੇ ਭਈਏ ਨੇ ਟਾਈਲਾਂ ਲਾਉਣ ਆ ਚੁੱਕੇ ਨੇ ਤੇ ਉਹਨਾਂ ਨੂੰ ਅੱਜ ਆਪਾਂ ਨੇ ਰੋਟੀ ਦੇਣੀ ਹੈ, ਕਿਉਂਕਿ ਉਹਨਾਂ ਨੇ ਇੱਥੇ ਹੀ ਰਹਿਣਾ, ਰਾਤ ਵੀ ਇੱਥੇ ਹੀ ਰਿਹਾ ਕਰਨਾ। ਤੇ ਅੱਜ ਹਜੇ ਉਹ ਆਪਣਾ ਸਾਰਾ ਸਮਾਨ ਲਿਆਏ ਨੇ, ਉੱਥੇ ਥੋੜ੍ਹੀ ਜਿਹੀ ਸੈਟਿੰਗ ਕਰਨ ਵਾਲੀ ਹੈ ਸੈਲਫ ਵਗੈਰਾ ਦੀ, ਤੇ ਉਹਨਾਂ ਨੂੰ ਅਸੀਂ ਇੱਕ ਆਹ ਚੁੱਲ੍ਹਾ ਦੇ ਦਾਂਗੇ, ਸਿਲੰਡਰ ਦੇ ਦਾਂਗੇ। ਤੇ ਉਹ ਕਹਿੰਦੇ ਅਸੀਂ ਆਪਣਾ ਖਾਣਾ ਆਪੇ ਬਣਾਇਆ ਕਰਾਂਗੇ। ਤੇ ਅੱਜ ਸਾਨੂੰ ਬਣਾਉਣਾ ਪੈ ਰਿਹਾ ਕਿਉਂਕਿ ਅੱਜ ਹਜੇ ਉਹਨਾਂ ਦੀ ਪ੍ਰੋਪਰ ਸੈਟਿੰਗ ਨਹੀਂ ਹੈਗੀ। ਤੇ ਉਹਨਾਂ ਨੇ ਸਾਨੂੰ ਦੱਸਤਾ ਸੀ, ਕਹਿੰਦੇ ਰੋਟੀ ਉਹ ਖਾਂਦੇ ਨਹੀਂ ਤੇ ਚੌਲ ਵਗੈਰਾ ਖਾਣਗੇ, ਤੇ ਸਾਨੂੰ ਰਾਸ਼ਨ ਲਿਆ ਦਿਓ, ਜਿਵੇਂ ਚੌਲ, ਤੇਲ ਤੇ ਲੂਣ ਮਿਰਚ ਤੇ ਆਲੂ ਤੇ ਕਹਿੰਦੇ ਵੜੀਆਂ, ਜਿਹੜੀਆਂ ਸੋਇਆਬੀਨ ਦੀਆਂ ਵੜੀਆਂ ਹੁੰਦੀਆਂ, ਉਹ ਚੀਜ਼ਾਂ ਲਿਆ ਦਿਓ। ਤੇ ਰੋਟੀ ਉਹ ਉੱਥੇ ਹੀ ਬਣਾਇਆ ਕਰਨਗੇ। ਤੁਹਾਨੂੰ ਪਤਾ ਸਾਡੇ ਕੋਲ ਵੀ ਟਾਈਮ ਘੱਟ ਹੁੰਦਾ ਹੈ ਨਾ, ਆਪਣੇ ਬੁਟੀਕ ਦੇ ਕੰਮ ਹੋ ਜਾਂਦੇ ਨੇ, ਇਸ ਕਰਕੇ ਰੋਟੀ ਉਹ ਖੁਦ ਬਣਾਉਣਗੇ। ਤੇ ਅੱਜ ਆਪਾਂ ਦਾਲ ਬਣਾਤੀ, ਤੜਕਾ ਲਾ ਰਹੀ ਹਾਂ, ਫੁਲਕੇ ਲਾ ਦਾਂਗੇ ਆਪਾਂ ਦੁਪਹਿਰੇ। ਬਾਕੀ ਆਪਣੇ ਸਾਰੇ ਕੰਮ ਤੁਸੀਂ ਦੇਖ ਸਕਦੇ ਹੋ ਕੰਪਲੀਟ ਹੋ ਚੁੱਕੇ ਨੇ, ਘਰ ਐਨ ਨੀਟ ਐਂਡ ਕਲੀਨ ਹੋ ਗਿਆ। ਤੇ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਸੀ ਤੇ ਬਹੁਤ ਬਹੁਤ thank you ਸਾਰੀਆਂ ਭੈਣਾਂ ਦਾ। ਤੇ ਇੱਥੇ ਮੈਂ ਭੈਣਾਂ ਨੂੰ ਦੱਸਣਾ ਚਾਹਾਂਗੀ ਕਿ ਦਮਨ ਦੇ ਚੈਨਲ ਨੂੰ ਜ਼ਰੂਰ ਫੁੱਲ ਸਪੋਰਟ ਕਰਨੀ। ਆਪਾਂ ਨੇ ਇੱਕ ਵੀਕ ਤੱਕ ਦਮਨ ਦੇ 5000 ਸਬਸਕ੍ਰਾਈਬਰ ਕਰਨੇ ਨੇ, ਠੀਕ ਹੈ। ਤੇ ਕਾਫੀ ਜਾਣੇ ਨੇ ਸਬਸਕ੍ਰਾਈਬ ਕਰ ਲਿਆ ਤੇ ਨਾਮ ਵੀ ਨਾਲ ਮੈਂਸ਼ਨ ਕਰ ਰਹੇ ਨੇ ਜਿਹੜੇ ਸਾਡੇ ਭੈਣ ਭਰਾ, ਉਹਨਾਂ ਦਾ ਬਹੁਤ ਬਹੁਤ thank you. ਤੇ ਦਮਨ ਤੁਹਾਡਾ ਨਾਮ ਜ਼ਰੂਰ ਲਏਗੀ ਵਲੌਗ ਦੇ ਵਿੱਚ। ਤੁਸੀਂ ਦਮਨ ਦੇ ਵਲੌਗ ਨੂੰ ਦੱਬ ਕੇ ਲਾਈਕ ਕਰਨਾ, ਸ਼ੇਅਰ ਵੀ ਕਰਨਾ, ਸ਼ੇਅਰ ਜ਼ਰੂਰ ਕਰੋ ਆਪਣੇ ਗਰੁੱਪਾਂ 'ਚ, ਕਿਉਂਕਿ ਦਮਨ ਆਪਣੀ ਜੋ ਵੀ ਲਾਈਫ ਸਟਾਈਲ ਹੈ ਉਹ ਦਿਖਾਏਗੀ ਤੁਹਾਨੂੰ ਵਲੌਗ ਦੇ ਵਿੱਚ। ਚਲੋ ਜੀ, ਇੱਧਰ ਆਪਾਂ ਤੜਕਾ ਲਾ ਲਈਏ ਦਾਲ ਨੂੰ। ਗਰਮੀ ਬਹੁਤ ਜ਼ਿਆਦਾ ਹੋਈ ਸੀ ਤੇ ਅੱਜ ਸਾਡਾ ਪਲਾਨ ਹੈ ਜੀ ਸੰਗਰੂਰ ਜਾਣ ਦਾ। ਸੰਗਰੂਰ ਮੈਨੂੰ ਅਵਤਾਰ ਦੱਸ ਰਹੇ ਸੀ, ਉਦੋਂ ਗਏ ਸੀ, ਕਹਿੰਦੇ ਘਰੇ ਜੋ ਵੀ ਮੈਂ ਸਾਰਾ ਸਮਾਨ ਛੱਡ ਕੇ ਇਹ ਆ ਗਈ, ਆਲੂ ਪਿਆਜ਼, ਉਹ ਕਹਿੰਦੇ ਸਾਰੇ ਖਰਾਬ ਹੋ ਚੁੱਕੇ ਨੇ ਤੇ ਬੜੀ ਉੱਥੇ ਸਫਾਈ ਕਰਨ ਵਾਲੀ ਹੈ। ਤੇ ਅੱਜ ਜਾ ਕੇ ਸਫਾਈ ਸਫੂਈ ਕਰਦੀ ਹਾਂ ਨਾਲੇ, ਤੇ ਨਾਲੇ ਸਮਾਨ ਸਮੂਨ ਥੋੜ੍ਹਾ ਬਹੁਤਾ ਲੈ ਕੇ ਆਵਾਂਗੇ। ਤੇ ਬਸ ਮੈਂ ਤੜਕਾ ਤੁੜਕਾ ਲਾ ਕੇ ਰੋਟੀ ਦੇ ਕੇ ਭਈਆਂ ਨੂੰ ਫੇਰ ਹੀ ਜਾਵਾਂਗੀ। ਚਾਹ ਚੂਹ ਪਿੱਛੋਂ ਬਣਾ ਦੇਣਗੇ, ਨਹੀਂ ਤਾਂ ਫਿਰ ਦੇਖਾਂਗੇ ਆ ਕੇ। ਬਾਕੀ ਰਾਤ ਵੀ ਉਹਨਾਂ ਨੂੰ ਉੱਥੇ ਹੀ ਮੰਜੇ ਦੇਣੇ ਪੈਣੇ ਨੇ, ਹੈ ਦਮਨ? ਉੱਥੇ ਹੀ ਮੰਜੇ ਬਿਸਤਰੇ ਦੇਣੇ ਪੈਣੇ ਨੇ। ਬਿਸਤਰੇ ਤਾਂ ਆਪਣੇ ਲੈ ਆਏ, ਮੰਜੇ ਦੇਣੇ ਪੈਣੇ ਨੇ। ਚੌਲ ਪਏ ਨੇ ਥੋੜ੍ਹੇ ਥੋੜ੍ਹੇ, ਦੇ ਦਾਂਗੇ। ਓ ਹੋ ਹੋ ਹੋ, ਗਰਮੀ ਇੰਨੀ ਹੋਈ ਪਈ ਹੈ ਨਾ, ਇੰਨੀ ਕੁ ਹੋਈ ਪਈ ਨਾ, ਪੁੱਛੋ ਨਾ।
ਦਾਲ ਮਾਵਾਂ ਛੋਲਿਆਂ ਦੀ ਬਣਾਈ। ਖਾਂਦੇ ਤੇ ਉਹ ਚੌਲ ਹੀ ਨੇ। ਚੱਲ ਅੱਜ ਰੋਟੀ ਖਾ ਲੈਂਦੇ। 15 ਦਿਨ ਦਾ ਉਹਨਾਂ ਨੇ ਟਾਈਮ ਦਿੱਤਾ ਹੈ। ਬਾਕੀ ਤੁਸੀਂ ਵਲੌਗਾਂ ਦੇ ਵਿੱਚ ਬਣੇ ਰਹੋ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਕੁ ਦਿਨ ਤੱਕ ਕਿੰਨਾ ਕੰਮ ਹੁੰਦਾ ਹੈ। ਅਜੇ ਸਾਡੇ ਪਲੰਬਰ ਦਾ ਕੰਮ ਰਹਿ ਗਿਆ, ਪਲੰਬਰ ਵੀ ਨਹੀਂ ਸਾਡਾ ਆਇਆ ਤੇ ਕੁਛ ਕੰਮ ਡਾਊਨ ਸੀਲਿੰਗ ਵਾਲਿਆਂ ਦਾ ਰਹਿੰਦਾ, ਉਹ ਵੀ ਨਹੀਂ ਆਏ।
ਯਾਰ ਫਿਰ ਵੱਖਰਾ ਵੱਖਰਾ ਬਣਾਓ ਨਾ।
ਆਹ ਜਿਹੜੇ ਚੌਲ ਨੇ ਨਾ, ਇਹ ਵੀ ਦੇ ਦੇਣਾ ਗਰਮ। ਉਹਨਾਂ ਦਾ
ਠੇਕਾ ਨਹੀਂ ਕੀਤਾ ਰਾਸ਼ਨ ਦਾ?
ਠੇਕਾ ਕੀਤਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਰਾਸ਼ਨ ਮੰਗੀ ਜਾ ਰਿਹਾ। ਅਸੀਂ ਕਿਹਾ ਹੁਣ ਵਿੱਚ ਹੀ ਗੱਲ ਹੋਈ, ਹੁਣ ਚੌਲ ਲਿਆ ਦਿਓ ਕਹਿੰਦਾ, ਨਾਲੇ ਗੱਲ ਚੌਲ ਲਿਆ ਦਿਓ, ਤੇਲ ਲਿਆ ਦਿਓ, ਲੂਣ ਮਿਰਚ ਹਲਦੀ ਤੇ ਤੇਲ ਦੀ ਬੋਤਲ ਦੇ ਦਿਓ ਤੇ ਆਲੂ ਤੇ ਪਿਆਜ਼ ਤੇ ਸੋਇਆਬੀਨ ਦੀਆਂ ਬੜੀਆਂ।
ਆਹੋ ਲਿਆ।
ਜੇ ਤੁਹਾਡੇ ਨਾਲ ਠੇਕਾ ਹੀ ਕਰ ਲਿਆ, ਲਿਆਓ, ਮੈਂ ਗੈਸ ਚੁੱਲ੍ਹਾ ਸਿਲੰਡਰ ਦੇ ਦੂੰਗੀ ਬਸ।
ਉਹੀ ਤਾਂ ਗੱਲ ਹੈ।
ਇਹ ਮੈਂ ਕਿਹਾ ਸੀ, ਮੈਂ ਕਿਹਾ ਮੈਂ ਸਿਲੰਡਰ ਦੇ ਦਾਂਗੀ, ਗੈਸ ਚੁੱਲ੍ਹਾ ਦੇ ਦਾਂਗੀ।
ਉਹ ਤਾਂ ਫਿਰ ਗੱਲ ਹੋਈ ਹੈ।
ਹੁਣ ਕਹਿੰਦਾ ਕਿ ਹਾਂ ਹਾਂ ਨਹੀਂ, ਰਾਸ਼ਨ ਵੀ ਤੁਸੀਂ ਦਿਓ। ਮਜਬੂਰੀ ਹੈ, ਕਰਾਉਣਾ ਪੈ ਰਿਹਾ। ਹੁਣ ਕਹਿੰਦੇ ਆ ਅਸੀਂ ਚੱਲ ਦੇ ਦਿਓ, ਪਰ ਹੈ ਨਹੀਂ ਕੋਈ ਹਾਲ।
ਦੁੱਧ ਹੀ ਆਉਣਾ।
ਉਹਨੇ ਕੀ ਕਰਨਾ ਸੀ, ਜਾਣਾ ਹੀ ਹੁਣ ਕੰਮ ਨਿਬੜਿਆ। ਭਾਂਡੇ ਉਹ ਲੈ ਕੇ ਆਏ ਨੇ ਆਪਣੇ, ਹਨਾ?
ਹੂੰ।
ਚੱਲ ਦਮ ਚਾਹ ਚ ਪਾ ਦੇ ਮਿੱਠਾ ਪੱਤੀ, ਠੀਕ ਹੈ।
ਦਸ ਕਿਰਨ ਨੇ ਆਉਣਾ ਸੀ, ਮੈਨੂੰ ਸਮਝ ਨਹੀਂ ਆਉਂਦੀ 2-3 ਦਿਨ।
ਇੱਕ ਤਰੀਕ ਤੋਂ ਨਹੀਂ ਆਉਣਾ ਉਹਨੇ।
ਉਹੀ ਤਾਂ ਗੱਲ ਹੈ। ਉਹ ਹੀ ਇੱਕ ਤਰੀਕ ਨੂੰ ਕੰਮ ਨੇ।
ਉਹ ਕਹਿੰਦੀ ਪਹਿਲਾਂ ਕਰਾ ਲਓ ਬਸ ਮੇਰੇ ਤੋਂ। ਮਿਸਤਰੀ ਨੇ ਰੋਟੀ ਬਣਾ ਲਈ, 1:30 ਵੱਜ ਗਏ, ਦੇ ਕੇ ਫਿਰ ਆਪਾਂ ਟੈਨਸ਼ਨ ਫਰੀ ਹੋ ਜਾਂਗੇ ਰਾਤ ਨੂੰ।
ਗੁੰਦ ਲੈਣਾ ਨਹੀਂ ਪਾਣੀ ਡੋਲ।
ਕੀ ਤੇਰੀ।
ਜਾਨ ਮਾਰਨੀ ਇਹਨੇ।